ਜੇ 100 ਚੰਦਾ ਉਗਵੇ, ਸੂਰਜ ਚੜ੍ਹੇ ਹਜ਼ਾਰ, ਇਹ ਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਤਿਗੁਰੂ ਜੀ ਕਹਿੰਦੇ 100 ਚੰਦਰਮਾ, 1000 ਸੂਰਜ ਇਕੱਠੇ ਰੌਸ਼ਨੀ ਦੇਣ ਲੱਗਣ, ਪਰ ਗੁਰੂ ਤੋਂ ਬਿਨਾਂ ਅੰਧੇਰਾ ਆ। ਬਾਹਰ ਦੀਸੇ ਚਾਨਣਾ, ਦਿਲ ਅੰਧਿਆਰੀ ਰਾਤ। ਸਤਿਗੁਰੂ ਜੀ ਕਹਿੰਦੇ ਬਾਹਰ ਤਾਂ ਪ੍ਰਕਾਸ਼ ਦਿਖਾਈ ਦੇ ਰਿਹਾ ਭਾਈ, ਅੰਦਰ ਦਾ ਜਿਹੜਾ ਅੰਧੇਰਾ ਆ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਸਤਿਗੁਰੂ ਜੀ ਕਹਿੰਦੇ ਬਾਹਰ ਦੀਆਂ ਜੋਤਾਂ ਜਗਾਉਣੀਆਂ ਆਸਾਨ ਹੈ, ਕੋਈ ਵੀ ਜਗਾ ਸਕਦਾ। 2-4 ਘੰਟੇ ਬਾਅਦ ਕੇ ਘਿਓ ਖਤਮ ਹੋ ਜਾਏਗਾ, ਥੋੜ੍ਹੀ ਹਵਾ ਆ ਜਾਏਗੀ, ਬੁਝਣ ਦਾ ਖਤਰਾ ਹੈ। ਲੇਕਿਨ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਜੋਤ ਜਗੀ ਹੋਈ ਹੈ, ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਸਤਿਗੁਰੂ ਜੀ ਕਹਿੰਦੇ ਉਹਦੇ ਵਾਸਤੇ ਮਿਹਨਤ ਕਰਨੀ ਪਵੇਗੀ। ਆਓ, ਮੈਂ ਦੋ ਕੁ ਪੰਕਤੀਆਂ ਕਹਿ ਕੇ ਬਾਣੀ ਨੂੰ ਵਿਰਾਮ ਦਵਾਂਗਾ। ਆਓ, ਗੁਰੂਆਂ ਦੀ ਸ਼ੋਭਾ ਦੇ ਵਿੱਚ ਕੁਝ ਪੰਕਤੀਆਂ ਸਾਰੀਆਂ ਸੰਗਤਾਂ ਮਿਲ ਕੇ ਉਚਾਰਨ ਕਰੀਏ ਜੀ। Rabb Mera Satguru Banke Aaya🔴रब्ब ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ
ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਓ ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਰੱਬ ਮੇਰਾ, ਰੱਬ ਮੇਰਾ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ
ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਸਤਿਗੁਰ ਬਾਗਾਂ ਦੇ ਵੱਲ ਜਾਂਦੇ, ਸੁੱਕੇ ਬਾਗ ਹਰੇ ਹੋ ਜਾਂਦੇ। ਸਤਿਗੁਰ
ਬਾਗਾਂ ਦੇ ਵੱਲ ਜਾਂਦੇ, ਸੁੱਕੇ ਬਾਗ ਹਰੇ ਹੋ ਜਾਂਦੇ।
ਸਤਿਗੁਰ ਬਾਗਾਂ ਦੇ ਵੱਲ ਜਾਂਦੇ, ਸੁੱਕੇ ਬਾਗ ਹਰੇ ਹੋ ਜਾਂਦੇ। ਸਤਿਗੁਰ
ਬਾਗਾਂ ਦੇ ਵੱਲ ਜਾਂਦੇ, ਸੁੱਕੇ ਬਾਗ ਹਰੇ ਹੋ ਜਾਂਦੇ।
ਨੀ ਇਹ ਕਿਹੜਾ ਮਾਲੀ ਆਇਆ, ਨੀ ਇਹ ਕਿਹੜਾ ਮਾਲੀ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ
ਸਤਿਗੁਰੂ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ
ਸਤਿਗੁਰੂ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰੂ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਮੈਨੂੰ ਵੇਖ ਲੈਣ ਦੇ, ਮੱਥਾ ਟੇਕ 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 ਲੈਣ ਦੇ।
ਰੱਬ ਮੇਰਾ, ਰੱਬ ਮੇਰਾ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰੂ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਮੈਨੂੰ ਵੇਖ ਲੈਣ ਦੇ।
ਸਤਿਗੁਰ ਰੋਗੀਆਂ ਦੇ ਵੱਲ ਜਾਂਦੇ, ਸਾਰੇ ਰੋਗ ਦੂਰ ਹੋ ਜਾਂਦੇ। ਸਤਿਗੁਰ
ਰੋਗੀਆਂ ਦੇ ਵੱਲ ਜਾਂਦੇ, ਸਾਰੇ ਰੋਗ ਦੂਰ ਹੋ ਜਾਂਦੇ।
ਸਤਿਗੁਰ ਰੋਗੀਆਂ ਦੇ ਵੱਲ ਜਾਂਦੇ, ਸਾਰੇ ਰੋਗ ਦੂਰ ਹੋ ਜਾਂਦੇ। ਸਤਿਗੁਰ
ਰੋਗੀਆਂ ਦੇ ਵੱਲ ਜਾਂਦੇ, ਸਾਰੇ ਰੋਗ ਦੂਰ ਹੋ ਜਾਂਦੇ।
ਨੀ ਇਹ ਕਿਹੜਾ ਵੈਦ ਆਇਆ, ਨੀ ਇਹ ਕਿਹੜਾ ਵੈਦ ਮੈਨੂੰ ਵੇਖ ਲੈਣ ਦੇ।
ਆਇਆ,
ਰੱਬ ਮੇਰਾ ਸਤਿਗੁਰ
ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ
ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਮੈਨੂੰ ਵੇਖ ਲੈਣ ਦੇ, ਮੱਥਾ ਟੇਕ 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 ਲੈਣ ਦੇ।
ਰੱਬ ਮੇਰਾ, ਰੱਬ ਮੇਰਾ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਸਤਿਗੁਰ ਗਰੀਬਾਂ ਦੇ ਵੱਲ ਜਾਂਦੇ, ਸਾਰੀ ਮਾਇਆ ਨਾਲ ਲੈ ਜਾਂਦੇ। ਸਤਿਗੁਰ
ਗਰੀਬਾਂ ਦੇ ਵੱਲ ਜਾਂਦੇ, ਸਾਰੀ ਮਾਇਆ ਨਾਲ ਲੈ ਜਾਂਦੇ।
ਸਤਿਗੁਰ ਗਰੀਬਾਂ ਦੇ ਵੱਲ ਜਾਂਦੇ, ਸਾਰੀ ਮਾਇਆ ਨਾਲ ਲੈ ਜਾਂਦੇ।
ਸਤਿਗੁਰ ਗਰੀਬਾਂ ਦੇ ਵੱਲ ਜਾਂਦੇ, ਸਾਰੀ ਮਾਇਆ ਨਾਲ ਲੈ ਜਾਂਦੇ।
ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਗੁਰੂ ਜੀ ਨੇ ਯਾਦ ਕਰਾਇਆ ਕਿ ਭਾਈ, ਉਹ ਪ੍ਰਮਾਤਮਾ ਗਰੀਬਾਂ ਦੇ ਸਿਰ ਦੇ ਉੱਤੇ ਛਤਰ ਝੁਲਾਉਣ ਵਾਲਾ ਹੈ ਤੇ ਐਸਾ ਕਰਨ ਤੋਂ ਸਤਿਗੁਰੂ ਜੀ ਕਹਿੰਦੇ ਉਹ ਡਰਨ ਵਾਲਾ ਨਹੀਂ ਹੈ। ਆਓ, ਅਸੀਂ ਉਸ ਰਹਿਬਰ ਦੀ ਔਲਾਦ ਆ, ਉਸ ਗੁਰੂ ਦੇ ਪੈਰੋਕਾਰ ਆ, ਜਿਸ ਰਹਿਬਰ ਨੂੰ ਕਾਸ਼ੀ ਦੀ ਧਰਤੀ ਦੇ ਉੱਤੇ ਵੱਡੇ ਵੱਡੇ ਵਿਦਵਾਨਾਂ ਨੇ ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ ਹੈ ਔਰ ਕਾਸ਼ੀ ਦੀ ਧਰਤੀ ਦੇ ਵਿੱਚ ਗੁਰੂ ਰਵਿਦਾਸ ਜੀ ਮਹਾਰਾਜ ਨੂੰ ਸੋਨੇ ਦੀ ਪਾਲਕੀ ਦੇ ਵਿੱਚ ਬਿਠਾ ਕਰਕੇ ਸੋਨੇ ਦੇ ਛਤਰ ਝੁਲਾਏ ਗਏ ਨੇ। ਤੇ ਉਸ ਟਾਈਮ ਸਾਨੂੰ ਦੇਖਣ ਦਾ ਮੌਕਾ ਨਹੀਂ ਮਿਲਿਆ। ਤੇ ਅੱਜ ਵੀ ਕਾਸ਼ੀ ਬਨਾਰਸ ਦੇ ਵਿੱਚ ਡੇਰਾ ਸ਼੍ਰੀ 108 ਸੰਤ ਸਰਵਨ ਦਾਸ ਜੀ, ਸੱਚਖੰਡ ਬੱਲਾਂ ਦੇ ਮਹਾਨ ਮਹਾਨ ਮਹਾਂਪੁਰਸ਼ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਏਵਮ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਮਹਾਰਾਜ ਰਾਮਾਨੰਦ ਜੀ, ਚਲੋ ਬਨਾਰਸ। ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਏ, ਗੁਰੂ ਰਵਿਦਾਸ ਦੇ ਮੰਦਰ ਨੂੰ ਸੋਨੇ ਦੇ ਵਿੱਚ ਕਦੀ ਇਹ ਕਿਸੇ ਦੇ ਮਨ ਦੇ ਵਿੱਚ ਸੁਪਨਾ ਵੀ ਨਹੀਂ ਆਇਆ ਹੋਵੇਗਾ, ਖਿਆਲ ਵੀ ਨਹੀਂ ਆਇਆ ਹੋਵੇਗਾ।
ਬਣਾਉਣਾ ਹੈ।
ਤੇ ਅੱਜ ਕੌਮ ਦੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਸਥਾਨ ਮੰਦਰ ਇੱਟਾਂ ਪੱਥਰਾਂ ਦਾ ਨਹੀਂ, ਲੋਹੇ ਦਾ ਨਹੀਂ, ਮਾਰਬਲ ਦਾ ਨਹੀਂ, ਅੱਜ ਸੋਨੇ ਦੇ ਵਿੱਚ ਮੜਵਾਇਆ ਜਾ ਰਿਹਾ ਹੈ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ, ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਬੋਲੇ ਸੋ ਨਿਰਭੈ।
ਅਮਰ ਰਹੇ। ਅਮਰ ਰਹੇ। ਅਮਰ ਰਹੇ। ਗੁਰੂ ਰਵਿਦਾਸ ਮਹਾਰਾਜ ਕੀ ਜੈ।
ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣੇ ਹੁਣੇ 24 ਫਰਵਰੀ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਪੁਰਬ 647ਵਾਂ। ਅੱਜ ਤੱਕ ਸਾਡੇ ਸਮਾਜ ਦਾ ਕੋਈ ਚਿੰਨ੍ਹ ਨਹੀਂ ਸੀ ਤੇ ਮਾਣ ਵਾਲੀ ਗੱਲ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਜਨਮ ਸਥਾਨ ਮੰਦਿਰ ਤੇ ਸੋਨੇ ਦੇ ਨਿਸ਼ਾਨ ਸਾਹਿਬ ਝੁਲਾਏ ਗਏ ਨੇ। ਪੂਰੇ ਵਰਲਡ ਵਿੱਚ ਪਹਿਲਾ ਗੁਰੂ ਰਵਿਦਾਸ ਮੰਦਿਰ ਹੈ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਜਨਮ ਸਥਾਨ ਮੰਦਿਰ ਤੇ ਹਰ ਦੇ ਨਿਸ਼ਾਨ ਸਾਹਿਬ ਸੋਨੇ ਦੇ ਝੁਲਾਏ ਗਏ। ਸਤਿਗੁਰੂ ਰਵਿਦਾਸ ਮਹਾਰਾਜ ਕੀ ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਨਿਸੰਗ ਦੇ ਕਮੇਟੀ, ਇਹਨਾਂ ਦਾ ਸਮਾਗਮ ਹੈ ਅੱਜ।
ਜੈ।
ਮਹਾਰਾਜ ਜੀ ਦੇ ਪਾਸੋਂ ਆਸ਼ੀਰਵਾਦਾਂ ਲੈ ਕੇ ਵਾਪਸ ਪਰਤ ਰਹੇ ਨੇ, ਗੁਰੂ ਚਰਨਾਂ ਦੇ ਵਿੱਚ ਆਏ ਨੇ। ਤੋ ਸਾਰੀਆਂ ਪੁਲਿਸ ਲਾਈਨ ਦਾ ਸਮਾਗਮ, ਮੈਂ ਇਹਨਾਂ ਨੂੰ ਕਿਹਾ ਤੁਸੀਂ ਬਹੁਤ ਵੱਡਾ ਸਮਾਗਮ ਕਰਦੇ ਹੋ, ਪੁਲਿਸ ਲਾਈਨ ਦੇ ਵਿੱਚ ਹਰ ਸਾਲ ਸਮਾਗਮ ਹੁੰਦਾ, ਤੁਹਾਨੂੰ ਦਿਖਾਉਣਾ ਹੈ। ਤੇ ਅੱਜ ਉਚੇਚੇ ਤੌਰ ਤੇ ਡੇਰਾ ਸੱਚਖੰਡ ਬੱਲਾਂ ਤੋਂ ਮਹਾਰਾਜ ਜੀ ਦੇ ਆਸ਼ੀਰਵਾਦ ਪ੍ਰਾਪਤ ਕਰਕੇ ਇਸ ਸਮਾਗਮ ਵਿੱਚ ਪਹੁੰਚੇ ਨੇ। ਤੋ ਆਓ, ਸਤਿਗੁਰੂ ਜੀ ਕਹਿੰਦੇ, ਭਾਈ ਜਿਹੜਾ ਉਹ ਪ੍ਰਮਾਤਮਾ ਹੈ, ਭਗਵਾਨ ਹੈ, ਉਹ ਕਿਸੇ ਤੋਂ ਡਰਨ ਵਾਲਾ ਨਹੀਂ ਹੈ। ਤੇ ਆਓ, ਨੀਚਾਂ ਨੂੰ ਉੱਚ ਕਰ ਦਿੰਦਾ। ਅੱਜ ਖੁੱਲੇ ਖੁੱਲੇ ਸਾਹ ਲੈ ਰਹੇ ਹਾਂ, ਧਾਰਮਿਕ ਆਜ਼ਾਦੀ ਮਿਲੀ ਹੈ, ਉੱਚੇ ਸੁਰ ਵਿੱਚ ਗੁਰੂ ਰਵਿਦਾਸ ਦੇ ਜੈਕਾਰੇ ਲਗਾ ਰਹੇ ਆ। ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਹੈ। ਤੇ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਇੱਕ ਧਰਮ, ਇੱਕ ਮਜ਼ਹਬ, ਇੱਕ ਸੰਪਰਦਾਇ, ਇੱਕ ਜਾਤੀ, ਇੱਕ ਸ਼ਹਿਰ, ਇੱਕ ਕੰਟਰੀ ਦੇ ਲੋਕਾਂ ਲਈ ਨਹੀਂ। ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਸਮੁੱਚੀ ਮਾਨਵਤਾ ਲਈ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ। ਗੁਰੂ ਜੀ ਨੇ ਊਚ ਨੀਚ ਭੇਦ ਭਾਵ ਉਹਨੂੰ ਖਤਮ ਕਰਕੇ ਇਨਸਾਨੀਅਤ ਨੂੰ ਸੰਦੇਸ਼ ਦਿੱਤਾ ਹੈ ਕਿ ਭਾਈ, ਜਿੱਥੇ ਸਾਰੇ ਬਰਾਬਰ ਹੋਣ, ਸਾਰੇ ਖੁਸ਼ ਹੋਣ, ਉਸ ਸ਼ਹਿਰ ਵਿੱਚ ਕੋਈ ਊਚ ਨੀਚ, ਕੋਈ ਭੇਦ ਭਾਵ ਨਾ ਹੋਵੇ। ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ।
ਜੈਸੇ ਮਧੁਪ
ਗੁਰੂ ਜੀ ਕਹਿੰਦੇ, ਮਧੂ ਦੀਆਂ ਮੱਖੀਆਂ ਤੋਂ ਪ੍ਰੇਰਨਾ ਲਓ ਭਾਈ। ਮਧੂ ਦੀਆਂ ਮੱਖੀਆਂ ਛੱਤੇ ਤੇ ਇਕੱਠੀਆਂ ਹੋ ਕੇ ਬੈਠਦੀਆਂ। ਇੱਕ ਮੱਖੀ ਕਿਤੇ ਵੀ ਇਕੱਲੀ ਘੁੰਮਦੀ ਹੋਵੇ, ਕੋਈ ਵੀ ਮਾਰ ਦਿੰਦਾ ਹੈ, ਸਧਾਰਨ ਬੰਦਾ ਵੀ, ਬੱਚਾ ਵੀ ਮਾਰ ਦੇਗਾ। ਲੇਕਿਨ ਜਦੋਂ ਛੱਤੇ ਤੇ ਬੈਠਦੀਆਂ ਤੇ ਮਾਰਨੀ ਤਾਂ ਦੂਰ ਦੀ ਗੱਲ, ਲੋਕ ਉਂਗਲੀ ਕਰਨ ਤੋਂ, ਇਸ਼ਾਰਾ ਕਰਨ ਤੋਂ ਵੀ ਡਰਦੇ ਆ। ਤੇ ਆਓ, ਸਤਿਗੁਰੂ ਜੀ ਕਹਿੰਦੇ, ਉਹਨਾਂ ਦਾ ਜਿਹੜਾ ਸੰਗਠਨ ਹੈ, ਉਹ ਜਦੋਂ ਆਪਸੀ ਭਾਈਚਾਰਾ ਆ, ਪ੍ਰੇਮ ਹੈ, ਤੇ ਉਹ ਤੋਂ ਫਿਰ ਸ਼ਹਿਦ ਤਿਆਰ ਹੁੰਦਾ ਹੈ, ਜਿਹੜਾ ਅਨੇਕਾਂ ਬਿਮਾਰੀਆਂ ਦਾ ਇਲਾਜ ਕਰਦਾ। ਉਹ ਵੀ ਉਹ ਆਪ ਨਹੀਂ ਖਾਂਦੀਆਂ, ਦੂਸਰਿਆਂ ਦੇ ਵਾਸਤੇ ਹੈ। ਤੇ ਕਹਿੰਦੇ ਸਭ ਤੋਂ ਮਧੂ ਦੀ ਮੱਖੀ ਦੀ ਇੱਕ ਵੱਡੀ ਖਾਸ ਗੱਲ ਇਹ ਹੈ ਕਿ ਇੱਕ ਮੱਖੀ ਦੂਸਰੀ ਮੱਖੀ ਨੂੰ ਡੰਗ ਨਹੀਂ ਮਾਰਦੀ, ਭਾਵ ਆਪਸ ਵਿੱਚ ਝਗੜਾ ਨਹੀਂ ਕਰਦੀਆਂ। ਤੇ ਜਦੋਂ ਛੱਤੇ ਤੇ ਬੈਠਦੀਆਂ ਤੇ ਲੋਕ ਛੇੜਖਾਨੀ ਤਾਂ ਦੂਰ ਦੀ ਗੱਲ, ਉਂਗਲੀ ਕਰਨ ਤੋਂ, ਇਸ਼ਾਰਾ ਕਰਨ ਤੋਂ ਵੀ ਡਰਦੇ ਆ ਉਹਦੇ ਵੱਲ। ਤੇ ਆਓ, ਸਤਿਗੁਰੂ ਜੀ ਕਹਿੰਦੇ, ਮਧੂ ਦੀਆਂ ਮੱਖੀਆਂ ਤੋਂ ਪ੍ਰੇਰਨਾ ਲੈ ਕੇ ਇਕਜੁੱਟ ਹੋਣ ਦਾ ਜੋ ਸਤਿਗੁਰੂ ਜੀ ਨੇ ਸਾਨੂੰ ਮਾਰਗ ਯਾਦ ਕਰਾਇਆ, ਆਓ ਸਤਿਗੁਰੂ ਜੀ ਦੇ ਉਪਦੇਸ਼ਾਂ ਨੂੰ, ਉਹਨਾਂ ਦੇ ਵਿਚਾਰਾਂ ਨੂੰ ਅੱਜ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਨਾਲ, ਸੰਤ ਸ਼੍ਰੋਮਣੀ ਦੇ ਨਾਮ ਦੇ ਨਾਲ ਉਹਨਾਂ ਨੂੰ ਜਾਣਿਆ ਜਾਂਦਾ ਹੈ। ਅੱਜ ਦੁਨੀਆ ਦੇ ਵਿੱਚ ਜੈ ਜੈਕਾਰ ਹੋ ਰਹੀ ਹੈ, ਕਿਉਂਕਿ ਗੁਰੂ ਰਵਿਦਾਸ ਜੀ ਮਹਾਰਾਜ ਇਸ ਧਰਾਤਲ ਤੇ ਆਏ, ਉਹਨਾਂ ਨੇ ਮਾਨਵਤਾ ਦਾ ਸੰਦੇਸ਼ ਸਮੁੱਚੀ ਮਾਨਵਤਾ ਨੂੰ ਦਿੱਤਾ। ਤੇ ਆਓ, ਲਾਸਟ ਪੰਕਤੀ ਆਪਾਂ। ਸਤਿਗੁਰ ਗਰੀਬਾਂ ਦੇ ਵੱਲ ਜਾਂਦੇ, ਸਾਰੀ ਮਾਇਆ ਨਾਲ ਲੈ ਜਾਂਦੇ। ਸਤਿਗੁਰੂ
ਗਰੀਬਾਂ ਦੇ ਵੱਲ ਜਾਂਦੇ, ਸਾਰੀ ਮਾਇਆ ਨਾਲ ਲੈ ਜਾਂਦੇ।
ਨੀ ਇਹ ਕਿਹੜਾ ਦਾਨੀ ਆਇਆ, ਨੀ ਇਹ ਕਿਹੜਾ ਦਾਨੀ ਆਇਆ, ਮੈਨੂੰ ਵੇਖ ਲੈਣ ਦੇ। Rabb Mera Satguru Banke Aaya🔴रब्ब ਮੇਰਾ ਸਤਿਗੁਰੂ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ
ਸਤਿਗੁਰੂ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
Rabb Mera Satguru Banke Aaya🔴रब्ब
ਮੈਨੂੰ ਵੇਖ ਲੈਣ ਦੇ।
ਮੈਨੂੰ ਵੇਖ ਦੇ, ਮੱਥਾ ਟੇਕ ਲੈਣ ਦੇ। ਮੈਨੂੰ
ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਰੱਬ ਮੇਰਾ, ਰੱਬ ਮੇਰਾ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਸਤਿਨਾਮ ਬੋਲੇ ਸੋ ਨਿਰਭੈ ਸ਼੍ਰੀ
ਰਵਿਦਾਸ ਮਹਾਰਾਜ ਕੀ ਜੈ।